ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ, ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ, ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸੀ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ Punjab ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ, ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ, ਫਿਰ ਆਹਿਸਤਾ ਆਹਿਸਤਾ ਇਹ ਸਿਲੇਬਸ ਬਦਲ, ਜਿਹੜਾ ਸਾਡਾ ਇਤਿਹਾਸ ਹੈ ਉਹ ਆਹਿਸਤਾ ਆਹਿਸਤਾ ਬਦਲਿਆ ਜਾਏ, ਉਹਨੂੰ ਰੀਰਾਈਟ ਕੀਤਾ ਜਾਏ। ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਉਹਨਾਂ ਤੇ ਅਸਰ ਹੋਏਗਾ। ਸੋ Punjab ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ Punjab ਇਕੱਠਾ ਹੋਏਗਾ, ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋਣ। ਤੋ ਅਸੀਂ ਸਟੂਡੈਂਟਸ ਦੇ ਨਾਲ, ਤੇ ਮੈਂ ਅੱਜ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ, ਗਵਰਨਰ ਆਫ Punjab ਤੋਂ। ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇੱਥੇ ਇੱਕ ਧਰਨਾ ਰੱਖਿਆ, ਪੀਸਫੁਲ ਪ੍ਰੋਟੈਸਟ ਰੱਖਿਆ, ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਹੈ ਨੇ ਆਉਣਾ ਚਾਹੁੰਦੇ ਨੇ, ਕੋਈ ਆਰਟਿਸਟ ਆਉਣਾ ਚਾਹੁੰਦੇ ਨੇ, ਕੋਈ ਸਧਾਰਨ ਸਾਡੇ ਪੰਜਾਬੀ ਮੇਰੇ ਭਰਾ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ, ਕਿਸੇ ਨਾਲ ਧੱਕਾ ਨਾ ਕੀਤਾ ਜਾਏ। ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ 100% ਅਸੀਂ ਪੀਸਫੁਲ ਹਾਂ, ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਇਹੋ ਜਿਹਾ ਮੀਨਸ ਅਪਣਾਉਣਾ ਚਾਹੁੰਦੇ ਹਾਂ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਹਾਂ। ਸੋ ਇਹੋ ਜਿਹੀ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਡਦੇ ਹੋਏ ਲੋਕਾਂ ਨੂੰ ਅਲਾਉ ਨਾ ਕੀਤਾ ਜਾਏ। ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ Punjab ਨਾਲ ਵੀ ਗੱਲ ਕਰਾਂਗਾ, ਉਹਨਾਂ ਨੂੰ ਰਿਕੁਐਸਟ ਕਰਾਂਗਾ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ Punjab 'ਚ ਫੈਲੇ। ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ, ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ 50 ਸਾਲ ਪਹਿਲੇ, ਜਿਹੜੀ ਬਹੁਤ ਭਾਰੀ ਅਨਰੈਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ। ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ, ਕਿਉਂਕਿ ਮੈਂ ਵੀ ਅਲੂਮਨਾਈ ਇੱਥੋਂ ਦਾ, ਮੈਂ ਮੰਗ ਕਰੂੰਗਾ ਕਿ 1.5 ਸਾਲ ਤੋਂ ਇਹਦੀ ਟਰਮ ਆਲਰੇਡੀ ਹੈ ਸੈਨੇਟ ਦੀ, ਤਕਰੀਬਨ 1 ਸਾਲ ਪਹਿਲੇ, ਸਵਾ ਸਾਲ ਤੋਂ ਮੁੱਕ ਚੁੱਕੀ ਹੈ। ਇਮੀਡੀਏਟਲੀ ਇਹਨਾਂ ਦੀ ਇੱਕੋ ਮੰਗ ਹੈ ਕਿ ਤੁਸੀਂ ਆਪਣੇ ਨਾਪਾਕ ਇਰਾਦੇ ਤੁਹਾਡੇ ਅਜੇ ਕਾਮਯਾਬ ਨਹੀਂ ਹੋਏ ਤੇ ਪੰਜਾਬੀਆਂ ਨੇ ਹੋਣ ਵੀ ਨਹੀਂ ਦੇਣੇ। ਤੁਸੀਂ ਇਮੀਡੀਏਟਲੀ ਅਨਾਉਂਸ ਕਰੋ ਜਿਹੜੀ ਸੈਨੇਟ ਦੀ ਇਲੈਕਸ਼ਨ ਹੋਣੀ ਹੈ, ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ, ਕਿਉਂਕਿ ਇਹਦੀਆਂ ਵੋਟਾਂ ਬਣਨ ਵਾਸਤੇ ਵੀ, ਸਾਰੇ ਕੰਮ ਵਾਸਤੇ ਵੀ ਮਿਨੀਮਮ 6 ਮਹੀਨੇ ਦਾ ਟਾਈਮ ਚਾਹੀਦਾ। ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ 'ਚ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ 6 ਮਹੀਨੇ ਜਾਂ 3 ਮਹੀਨੇ ਆਪਣੀ ਅਨਾਉਂਸਮੈਂਟ ਸ਼ੁਰੂ ਕਰ ਦਿੰਦਾ, ਨਵੇਂ ਸਿਰ ਵੋਟਾਂ ਬਣਦੀਆਂ, ਬਾਕੀ ਚੀਜ਼ਾਂ ਜਿਹੜੀਆਂ ਨੇ। ਸੋ ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਇੱਥੇ ਆਇਆ। ਮੈਂ ਆਪਣੇ ਲੀਡਰ ਰਾਹੁਲ ਗਾਂਧੀ ਜੀ ਵੱਲੋਂ ਇੱਥੇ ਆਇਆ। ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਰਐਸਐਸ ਤੇ BJP, ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ, ਇਹ ਵੀ ਇੱਕ ਡੈਮੋਕ੍ਰੈਟਿਕ ਦੇਸ਼ ਦੇ ਵਿੱਚ ਡੈਮੋਕ੍ਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼। ਜਿਸ ਤਰ੍ਹਾਂ ਮੈਂ ਇਹ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇਨਡਾਇਰੈਕਟ ਕਬਜ਼ਾ ਜਤਾਉਣਾ ਚਾਹੁੰਦੇ। ਯੂਨੀਵਰਸਿਟੀਜ਼ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਰੈਸ ਪਾ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰਨ, ਮੈਂ ਸਮਝਦਾ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ। ਉਹ ਚਾਹੇ ਯੂਨੀਵਰਸਿਟੀਜ਼ ਦੇ ਵਿੱਚ ਤੇ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ। ਠੀਕ ਹੈ, ਆਈਡੀਓਲੋਜੀ ਫੋਲੋ ਕਰਨੀ, ਤੁਸੀਂ ਘਰ ਜਾ ਕੇ ਜੋ ਮਰਜ਼ੀ ਕਰੋ, ਬਟ ਯੂਨੀਵਰਸਿਟੀ ਦੇ ਕੈਂਪਸ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਲੋਕ ਤੇ ਪੜ੍ਹਾਉਣ ਵਾਲਾ ਜਿਹੜਾ ਇਹਨਾਂ ਦਾ ਡਾਇਸਪੋਰਾ ਹੈ, ਜੋ ਇੱਕ ਪਾਰਟਿਕੂਲਰ ਯੂਨੀਵਰਸਿਟੀ ਦੇ ਵਿੱਚ ਯੂਨੀਫਾਰਮਸ ਪਾ ਕੇ ਆਏਗਾ ਤੇ ਫਿਰ ਇਹਦਾ ਕਾਊਂਟਰ ਸਿਸਟਮ ਵੀ ਸ਼ੁਰੂ ਹੋਏਗਾ, ਜਿਹੜਾ ਦੇਸ਼ ਦੀ ਏਕਤਾ ਅਤੇ Punjab ਦੀ ਅਖੰਡਤਾ ਵਾਸਤੇ, ਦੇਸ਼ ਤੇ Punjab ਦੀ ਅਖੰਡਤਾ ਵਾਸਤੇ ਕੋਈ ਚੰਗੀ ਨਿਸ਼ਾਨੀ ਨਹੀਂ। ਸੋ ਅਸੀਂ ਸਟੂਡੈਂਟਸ ਨੂੰ, ਆਪਣੇ ਸਾਥੀਆਂ ਨੂੰ ਕੰਪਲੀਟਲੀ ਸਪੋਰਟ ਕਰ ਰਹੇ ਹਾਂ, ਇਹਨਾਂ ਨਾਲ ਖੜੇ ਹੋਵਾਂਗੇ। ਇਹਨਾਂ ਦੇ ਪਹਿਲੇ ਵੀ ਜਿਹੜਾ ਇਹਨਾਂ ਨੇ ਐਫਰਟ ਸ਼ੁਰੂ ਕੀਤਾ ਸੀ, ਸੰਘਰਸ਼ ਸ਼ੁਰੂ ਕੀਤਾ ਸੀ, ਮੈਂ ਆਪ ਇੱਥੇ ਆਇਆ ਸੀ। ਮੈਂ ਇਹਨਾਂ ਦੇ ਹੱਕ 'ਚ 1 ਨਵੰਬਰ ਨੂੰ ਟਵੀਟ ਵੀ ਕੀਤਾ। ਤਰਨਤਾਰਨ ਦੀਆਂ ਇਲੈਕਸ਼ਨਸ ਕਾਰਨ ਮਜਬੂਰੀ ਬਣੀ, ਪਰਸਨਲੀ ਨਹੀਂ ਆ ਸਕਿਆ, ਬਟ ਬਹੁਤ ਸਾਰੇ ਸਾਡੇ ਪਾਰਟੀ ਦੇ ਲੀਡਰਸ ਇੱਥੇ ਹਾਜ਼ਰੀ ਪਾ ਗਏ। ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ, ਕਿਉਂਕਿ ਅੱਜ ਲਾਸਟ ਡੇ ਹੈ, 5 ਵਜੇ ਤੋਂ ਬਾਅਦ ਕੰਪੇਨਿੰਗ ਹੋ ਨਹੀਂ ਸਕਦੀ, ਸੋ ਮੈਂ ਆਪ ਆ ਕੇ ਇੱਥੇ ਹਾਜ਼ਰੀ ਪਾਈ ਹੈ ਤੇ ਕੱਲ ਵੀ ਸਾਡੇ ਰਿਪਰੈਜ਼ੈਂਟੇਟਿਵਸ ਆਉਣਗੇ। ਇਹਨਾਂ ਦੀ ਹਰ ਲੜਾਈ ਦੇ ਵਿੱਚ ਅਖੀਰ ਤੱਕ ਅਸੀਂ ਸਾਥ ਦੇਵਾਂਗੇ। ਬਹੁਤ ਬਹੁਤ ਮਿਹਰਬਾਨੀ।